ਲੰਬੇ ਸਮੇਂ ਬਾਅਦ ਮੁੱਖ ਮੰਤਰੀ ਨੇ ਆਪਦਾ ਇਹ ਵਾਅਦਾ ਨਿਭਾਇਆ ਵੀ ਮੈਂ ਜਥੇਬੰਦੀ ਨਾਲ ਮੀਟਿੰਗ ਕਰੂੰਗਾ। ਜੇ ਉਹ ਮੀਟਿੰਗ ਵਿੱਚ ਆ ਜਾਂਦੇ ਆ, ਸ਼ਾਮਲ ਹੋ ਜਾਂਦੇ ਆ, ਤੇ ਉਹ ਮੁਲਾਜ਼ਮਾਂ ਦੀਆਂ ਮੁਸ਼ਕਲਾਂ ਨੂੰ ਜੇ ਜਾਣੀ ਦੀ ਮਹਿਸੂਸ, ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰਨ ਦੀ ਮੰਗ ਆ ਜਿਹੜੀ ਉਹ ਉਸੇ ਤਰ੍ਹਾਂ ਖੜ੍ਹੀ ਆ। ਇਸੇ ਤਰ੍ਹਾਂ ਪੈਨਸ਼ਨਰਾਂ ਦੇ ਉੱਤੇ ਦੋ ਪੁਆਇੰਟ ਉਣਾਹਠ ਦਾ ਗੁਣਾਂਕ ਲਾਗੂ ਕਰਨ ਦੀ ਮੰਗ ਉਹ ਉਸੇ ਤਰ੍ਹਾਂ ਪਈ ਆ। ਜਿਹੜੇ ਨਵੇਂ ਭਰਤੀ ਹੋਏ ਮੁਲਾਜ਼ਮ ਨੇ ਉਹਨਾਂ ਦੇ ਉੱਤੇ ਕੇਂਦਰੀ ਸਕੇਲ ਜਿਹੜਾ ਉਹ ਲਾਗੂ ਕਰਨ ਦੀ ਮੰਗ ਹੋਈ ਆ। ਅਨੇਕਾਂ ਹੀ ਮੰਗਾਂ ਹੋਰ ਹੈਗੀਆਂ ਨੇ ਜਿਹੜੀਆਂ, ਜਿਹਦੇ ਵਿੱਚ ਡੀਏ ਦੇ ਬਕਾਏ ਦੀ ਗੱਲ ਆ ਜਾਂਦੀ ਆ, ਜਾਂ ਜਿਹੜੇ ਸਾਡੇ ਤਨਖ ਪੇ ਕਮਿਸ਼ਨ ਦੇ ਬਕਾਇਆਂ ਦੀ ਗੱਲ ਆ ਜਾਂਦੀ ਆ, ਪੇ ਕਮਿਸ਼ਨ ਦੀਆਂ ਸੋਧਾਂ ਦੀ ਗੱਲ ਆ ਜਾਂਦੀ ਆ, ਅਨੇਕਾਂ ਹੀ ਹੋਰ ਮੰਗਾਂ ਜਿਹੜੀਆਂ ਨੇ, ਦੋ ਸੌ ਰੁਪਈਆ ਜਜ਼ੀਆ ਟੈਕਸ ਦੀ ਗੱਲ ਆ ਜਾਂਦੀ ਆ, ਜਿਹੜੇ ਸਾਡੇ ਹਾਂ ਭੱਤੇ ਕੱਟੇ ਵੀ ਮੁੱਖ ਮੰਤਰੀ ਸਾਹਿਬ ਨੇ ਜਿੱਦਣ ਫਗਵਾੜੇ ਮੀਟਿੰਗ ਹੋਈ ਆ ਉਸ ਦਿਨ ਵਾਅਦਾ ਕੀਤਾ ਸੀ ਵੀ ਤੁਹਾਡੇ ਸਾਰੇ ਮਸਲੇ ਹੱਲ ਕਰਾਂਗੇ ਤੇ ਮੈਨੂੰ ਸਮਾਂ ਦਿਓ।
ਭੱਤੇ
ਉਹਦੇ ਲਈ ਜਾਣੀ ਮੁਲਾਜ਼ਮਾਂ ਨੇ ਇੱਕ ਵਾਰ ਮੁੱਖ ਮੰਤਰੀ ਸਾਹਿਬ ਦੇ ਇਸ ਗੱਲ ਨਾਲ ਸਹਿਮਤ ਸਹਿਮਤੀ ਪ੍ਰਗਟਾਈ ਸੀ ਵੀ ਚਲੋ ਕੋਈ ਨਹੀਂ, ਤੁਸੀਂ ਸਮਾਂ ਲੈ ਲਓ। ਪੱਚੀ ਤਰੀਕ ਨੂੰ ਉਹਨਾਂ ਨੇ ਪੰਜਾਬ ਭਵਨ ਦੇ ਵਿੱਚ ਪੰਜਾਬ ਮੁਲਾਜ਼ਮ ਤੇ ਪੈਨਸ਼ਨਰ ਸਾਂਝਾ ਫਰੰਟ ਨੂੰ ਜਿਹੜੀ ਮੀਟਿੰਗ ਦਿੱਤੀ ਆ, ਉਸ ਮੀਟਿੰਗ ਦੇ ਵਿੱਚ ਉਹ ਕੀ ਨਿਬੜਦਾ ਉਹ ਪੱਚੀ ਤਰੀਕ ਨੂੰ ਹੀ ਅਸਲ ਵਿੱਚ ਤਾਂ ਅੰਦਾਜ਼ਾ ਲਾਇਆ ਜਾ ਸਕਦਾ। ਪਰ ਇੱਕ ਗੱਲ ਤਾਂ ਸਾਫ਼ ਆ ਬਈ ਸਰਕਾਰਾਂ ਦੇ ਏਜੰਡੇ ਦੇ ਉੱਤੇ ਇਕੱਲੇ ਪੰਜਾਬ ਤੋਂ ਵੀ ਜੇ ਗੱਲ ਨਾ ਕਰੀਏ, ਪੂਰੇ ਦੇ ਪੂਰੇ ਦੇਸ਼ ਦੇ ਵਿੱਚ ਹੀ ਸਰਕਾਰਾਂ ਦੇ ਏਜੰਡੇ ਤੇ ਕਰਮਚਾਰੀ ਕਿਤੇ, ਮੁਲਾਜ਼ਮ ਕਿਤੇ ਹੈ ਨਹੀਂ। ਸੋ ਇਸ ਕਰਕੇ ਜੇ ਕੋਈ ਮਸਲੇ ਹੱਲ ਹੋਣੇ ਆ ਉਹ ਤਾਂ ਮੁਲਾਜ਼ਮਾਂ ਦੇ ਆਪਣੇ ਦਬਾਅ ਸਦਕਾ ਹੀ ਹੱਲ ਹੋਣੇ ਆ। ਪਰ ਕਿਉਂਕਿ ਬਹੁਤ ਲੰਬੇ ਸਮੇਂ ਬਾਅਦ ਮੁੱਖ ਮੰਤਰੀ ਨੇ ਆਪਦਾ ਇਹ ਵਾਅਦਾ ਨਿਭਾਇਆ ਵੀ ਮੈਂ ਜਥੇਬੰਦੀ ਨਾਲ ਮੀਟਿੰਗ ਕਰੂੰਗਾ, ਜੇ ਉਹ ਮੀਟਿੰਗ ਵਿੱਚ ਆ ਜਾਂਦੇ ਆ, ਸ਼ਾਮਲ ਹੋ ਜਾਂਦੇ ਆ, ਤੇ ਉਹ ਮੁਲਾਜ਼ਮਾਂ ਦੀਆਂ ਮੁਸ਼ਕਲਾਂ ਨੂੰ ਜੇ ਜਾਣੀ ਦੀ ਮਹਿਸੂਸ ਕਰਨਗੇ ਤਾਂ ਉਹ ਲਾਜ਼ਮੀ ਤੌਰ ਤੇ ਹੱਲ ਕਰਨ ਵੱਲ ਨੂੰ ਵਧਣਗੇ। ਜੇ ਉਹ ਹੱਲ ਕਰਨ ਵੱਲ ਨੂੰ ਨਹੀਂ ਵਧਣਗੇ ਤਾਂ ਅਜੇ ਤਿੰਨ ਜਾਂ ਤਿੰਨ ਜਿਮਨੀ ਚੋਣਾਂ ਬਾਕੀ ਰਹਿੰਦੀਆਂ ਨੇ ਤੇ ਮੁਲਾਜ਼ਮ ਫਿਰ ਆਪਣੇ ਸੰਘਰਸ਼ ਦੇ ਰਾਹ ਜਿਹੜੇ ਆਪਣੇ ਸੰਘਰਸ਼ ਦੇ ਝੰਡੇ ਉਧਰ ਨੂੰ ਵਧਾਉਣਗੇ। ਤੇ ਮੁਲਾਜ਼ਮਾਂ ਨੇ ਹਮੇਸ਼ਾ ਹੀ ਇਹ ਕੀਤਾ ਵੀ ਜਿੱਥੇ ਵੀ ਕਿਤੇ ਸਰਕਾਰ ਨੇ ਮੁਲਾਜ਼ਮਾਂ ਦੀ ਅਣਦੇਖੀ ਕੀਤੀ ਆ ਤੇ ਸੰਘਰਸ਼ ਦੇ ਵਿੱਚ ਪੈ ਕੇ ਉਹਨਾਂ ਨੇ ਆਪਦੀਆਂ ਮੰਗਾਂ ਹੱਲ ਕਰਵਾਈਆਂ ਨੇ ਤੇ ਇਸ ਵਾਰ ਵੀ ਕਰਵਾਉਣਗੇ।
ਪੱਚੀ ਤਰੀਕ ਨੂੰ ਕਿਹੜੀਆਂ ਮੀਟਿੰਗ, ਮੰਨ ਲਓ ਜਿਹੜੀ ਮੀਟਿੰਗ ਹੋਣੀ ਆ, ਕਿਹੜੀਆਂ ਮੰਗਾਂ, ਮੁੱਖ ਮੰਗਾਂ ਹੈ ਕੀ ਜੀ ਮੁਲਾਜ਼ਮਾਂ ਦੀਆਂ?
ਮੁਲਾਜ਼ਮਾਂ ਦੀਆਂ ਤਾਂ ਜੀ ਸਾਰੀਆਂ ਹੀ ਮੰਗਾਂ ਮੁੱਖ ਮੰਗਾਂ ਨੇ ਜਿਹੜੀਆਂ ਪਈਆਂ ਨੇ। ਖਾਸ ਕਰਕੇ ਜਿਹੜੀਆਂ ਸਾਂਝੇ ਫਰੰਟ ਦੀ ਜੇ ਗੱਲ ਕਰਨੀ ਹੋਵੇ, ਉਹਦੇ 'ਚ ਕੱਚੇ ਕਾਮਿਆਂ ਨੂੰ ਪੱਕੇ ਕਰਨ ਦੀ ਮੰਗ ਪਈ ਹੈ ਜੀ। ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰਨ ਦੀ ਮੰਗ ਹੈ ਜਿਹੜੀ ਉਹ ਉਸੇ ਤਰ੍ਹਾਂ ਖੜ੍ਹੀ ਆ। ਇਸੇ ਤਰ੍ਹਾਂ ਪੈਨਸ਼ਨਰਾਂ ਦੇ ਉੱਤੇ ਦੋ ਪੁਆਇੰਟ ਉਣਾਹਠ ਦਾ ਗੁਣਾਂਕ ਲਾਗੂ ਕਰਨ ਦੀ ਮੰਗ ਉਹ ਉਸੇ ਤਰ੍ਹਾਂ ਪਈ ਆ। ਜਿਹੜੇ ਨਵੇਂ ਭਰਤੀ ਹੋਏ ਮੁਲਾਜ਼ਮ ਨੇ ਉਹਨਾਂ ਦੇ ਉੱਤੇ ਕੇਂਦਰੀ ਸਕੇਲ ਜਿਹੜਾ ਉਹ ਲਾਗੂ ਕਰਨ ਦੀ ਮੰਗ ਹੋਈ ਆ। ਅਨੇਕਾਂ ਹੀ ਮੰਗਾਂ ਹੋਰ ਹੈਗੀਆਂ ਨੇ ਜਿਹੜੀਆਂ, ਜਿਹਦੇ ਵਿੱਚ ਡੀਏ ਦੇ ਬਕਾਏ ਦੀ ਗੱਲ ਆ ਜਾਂਦੀ ਆ, ਜਾਂ ਜਿਹੜੇ ਸਾਡੇ ਤਨਖ ਪੇ ਕਮਿਸ਼ਨ ਦੇ ਬਕਾਇਆਂ ਦੀ ਗੱਲ ਆ ਜਾਂਦੀ ਆ, ਪੇ ਕਮਿਸ਼ਨ ਦੀਆਂ ਸੋਧਾਂ ਦੀ ਗੱਲ ਆ ਜਾਂਦੀ ਆ, ਅਨੇਕਾਂ ਹੀ ਹੋਰ ਮੰਗਾਂ ਜਿਹੜੀਆਂ ਨੇ, ਦੋ ਸੌ ਰੁਪਈਆ ਜਜ਼ੀਆ ਟੈਕਸ ਦੀ ਗੱਲ ਆ ਜਾਂਦੀ ਆ, ਜਿਹੜੇ ਸਾਡੇ ਹਾਂ ਭੱਤੇ ਕੱਟੇ ਵੀ ਮੁੱਖ ਮੰਤਰੀ ਸਾਹਿਬ ਨੇ ਜਿੱਦਣ ਫਗਵਾੜੇ ਮੀਟਿੰਗ ਹੋਈ ਆ ਉਸ ਦਿਨ ਵਾਅਦਾ ਕੀਤਾ ਸੀ ਵੀ ਤੁਹਾਡੇ ਸਾਰੇ ਮਸਲੇ ਹੱਲ ਕਰਾਂਗੇ ਤੇ ਮੈਨੂੰ ਸਮਾਂ ਦਿਓ।
ਭੱਤੇ।
ਉਹਦੇ ਲਈ ਜਾਣੀ ਮੁਲਾਜ਼ਮਾਂ ਨੇ ਇੱਕ ਵਾਰ ਮੁੱਖ ਮੰਤਰੀ ਸਾਹਿਬ ਦੇ ਇਸ ਗੱਲ ਨਾਲ ਸਹਿਮਤ ਸਹਿਮਤੀ ਪ੍ਰਗਟਾਈ ਸੀ ਵੀ ਚਲੋ ਕੋਈ ਨਹੀਂ, ਤੁਸੀਂ ਸਮਾਂ ਲੈ ਲਓ। ਪੱਚੀ ਤਰੀਕ ਨੂੰ ਉਹਨਾਂ ਨੇ ਪੰਜਾਬ ਭਵਨ ਦੇ ਵਿੱਚ ਪੰਜਾਬ ਮੁਲਾਜ਼ਮ ਤੇ ਪੈਨਸ਼ਨਰ ਸਾਂਝਾ ਫਰੰਟ ਨੂੰ ਜਿਹੜੀ ਮੀਟਿੰਗ ਦਿੱਤੀ ਆ, ਉਸ ਮੀਟਿੰਗ ਦੇ ਵਿੱਚ ਉਹ ਕੀ ਨਿਬੜਦਾ ਉਹ ਪੱਚੀ ਤਰੀਕ ਨੂੰ ਹੀ ਅਸਲ ਵਿੱਚ ਤਾਂ ਅੰਦਾਜ਼ਾ ਲਾਇਆ ਜਾ ਸਕਦਾ। ਪਰ ਇੱਕ ਗੱਲ ਤਾਂ ਸਾਫ਼ ਆ ਬਈ ਸਰਕਾਰਾਂ ਦੇ ਏਜੰਡੇ ਦੇ ਉੱਤੇ ਇਕੱਲੇ ਪੰਜਾਬ ਤੋਂ ਵੀ ਜੇ ਗੱਲ ਨਾ ਕਰੀਏ, ਪੂਰੇ ਦੇ ਪੂਰੇ ਦੇਸ਼ ਦੇ ਵਿੱਚ ਹੀ ਸਰਕਾਰਾਂ ਦੇ ਏਜੰਡੇ ਤੇ ਕਰਮਚਾਰੀ ਕਿਤੇ, ਮੁਲਾਜ਼ਮ ਕਿਤੇ ਹੈ ਨਹੀਂ। ਸੋ ਇਸ ਕਰਕੇ ਜੇ ਕੋਈ ਮਸਲੇ ਹੱਲ ਹੋਣੇ ਆ ਉਹ ਤਾਂ ਮੁਲਾਜ਼ਮਾਂ ਦੇ ਆਪਣੇ ਦਬਾਅ ਸਦਕਾ ਹੀ ਹੱਲ ਹੋਣੇ ਆ। ਪਰ ਕਿਉਂਕਿ ਬਹੁਤ ਲੰਬੇ ਸਮੇਂ ਬਾਅਦ ਮੁੱਖ ਮੰਤਰੀ ਨੇ ਆਪਦਾ ਇਹ ਵਾਅਦਾ ਨਿਭਾਇਆ ਵੀ ਮੈਂ ਜਥੇਬੰਦੀ ਨਾਲ ਮੀਟਿੰਗ ਕਰੂੰਗਾ, ਜੇ ਉਹ ਮੀਟਿੰਗ ਵਿੱਚ ਆ ਜਾਂਦੇ ਆ, ਸ਼ਾਮਲ ਹੋ ਜਾਂਦੇ ਆ, ਤੇ ਉਹ ਮੁਲਾਜ਼ਮਾਂ ਦੀਆਂ ਮੁਸ਼ਕਲਾਂ ਨੂੰ ਜੇ ਜਾਣੀ ਦੀ ਮਹਿਸੂਸ ਕਰਨਗੇ ਤਾਂ ਉਹ ਲਾਜ਼ਮੀ ਤੌਰ ਤੇ ਹੱਲ ਕਰਨ ਵੱਲ ਨੂੰ ਵਧਣਗੇ। ਜੇ ਉਹ ਹੱਲ ਕਰਨ ਵੱਲ ਨੂੰ ਨਹੀਂ ਵਧਣਗੇ ਤਾਂ ਅਜੇ ਤਿੰਨ ਜਾਂ ਤਿੰਨ ਜਿਮਨੀ ਚੋਣਾਂ ਬਾਕੀ ਰਹਿੰਦੀਆਂ ਨੇ ਤੇ ਮੁਲਾਜ਼ਮ ਫਿਰ ਆਪਣੇ ਸੰਘਰਸ਼ ਦੇ ਰਾਹ ਜਿਹੜੇ ਆਪਣੇ ਸੰਘਰਸ਼ ਦੇ ਝੰਡੇ ਉਧਰ ਨੂੰ ਵਧਾਉਣਗੇ। ਤੇ ਮੁਲਾਜ਼ਮਾਂ ਨੇ ਹਮੇਸ਼ਾ ਹੀ ਇਹ ਕੀਤਾ ਵੀ ਜਿੱਥੇ ਵੀ ਕਿਤੇ ਸਰਕਾਰ ਨੇ ਮੁਲਾਜ਼ਮਾਂ ਦੀ ਅਣਦੇਖੀ ਕੀਤੀ ਆ ਤੇ ਸੰਘਰਸ਼ ਦੇ ਵਿੱਚ ਪੈ ਕੇ ਉਹਨਾਂ ਨੇ ਆਪਦੀਆਂ ਮੰਗਾਂ ਹੱਲ ਕਰਵਾਈਆਂ ਨੇ ਤੇ ਇਸ ਵਾਰ ਵੀ ਕਰਵਾਉਣਗੇ।
ਪੱਚੀ ਤਰੀਕ ਨੂੰ ਕਿਹੜੀਆਂ ਮੀਟਿੰਗ, ਮੰਨ ਲਓ ਜਿਹੜੀ ਮੀਟਿੰਗ ਹੋਣੀ ਆ, ਕਿਹੜੀਆਂ ਮੰਗਾਂ, ਮੁੱਖ ਮੰਗਾਂ ਹੈ ਕੀ ਜੀ ਮੁਲਾਜ਼ਮਾਂ ਦੀਆਂ?
ਮੁਲਾਜ਼ਮਾਂ ਦੀਆਂ ਤਾਂ ਜੀ ਸਾਰੀਆਂ ਹੀ ਮੰਗਾਂ ਮੁੱਖ ਮੰਗਾਂ ਨੇ ਜਿਹੜੀਆਂ ਪਈਆਂ ਨੇ। ਖਾਸ ਕਰਕੇ ਜਿਹੜੀਆਂ ਸਾਂਝੇ ਫਰੰਟ ਦੀ ਜੇ ਗੱਲ ਕਰਨੀ ਹੋਵੇ, ਉਹਦੇ 'ਚ ਕੱਚੇ ਕਾਮਿਆਂ ਨੂੰ ਪੱਕੇ ਕਰਨ ਦੀ ਮੰਗ ਪਈ ਹੈ ਜੀ। ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰਨ ਦੀ ਮੰਗ ਹੈ ਜਿਹੜੀ ਉਹ ਉਸੇ ਤਰ੍ਹਾਂ ਖੜ੍ਹੀ ਆ। ਇਸੇ ਤਰ੍ਹਾਂ ਪੈਨਸ਼ਨਰਾਂ ਦੇ ਉੱਤੇ ਦੋ ਪੁਆਇੰਟ ਉਣਾਹਠ ਦਾ ਗੁਣਾਂਕ ਲਾਗੂ ਕਰਨ ਦੀ ਮੰਗ ਉਹ ਉਸੇ ਤਰ੍ਹਾਂ ਪਈ ਆ। ਜਿਹੜੇ ਨਵੇਂ ਭਰਤੀ ਹੋਏ ਮੁਲਾਜ਼ਮ ਨੇ ਉਹਨਾਂ ਦੇ ਉੱਤੇ ਕੇਂਦਰੀ ਸਕੇਲ ਜਿਹੜਾ ਉਹ ਲਾਗੂ ਕਰਨ ਦੀ ਮੰਗ ਹੋਈ ਆ। ਅਨੇਕਾਂ ਹੀ ਮੰਗਾਂ ਹੋਰ ਹੈਗੀਆਂ ਨੇ ਜਿਹੜੀਆਂ, ਜਿਹਦੇ ਵਿੱਚ ਡੀਏ ਦੇ ਬਕਾਏ ਦੀ ਗੱਲ ਆ ਜਾਂਦੀ ਆ, ਜਾਂ ਜਿਹੜੇ ਸਾਡੇ ਤਨਖ ਪੇ ਕਮਿਸ਼ਨ ਦੇ ਬਕਾਇਆਂ ਦੀ ਗੱਲ ਆ ਜਾਂਦੀ ਆ, ਪੇ ਕਮਿਸ਼ਨ ਦੀਆਂ ਸੋਧਾਂ ਦੀ ਗੱਲ ਆ ਜਾਂਦੀ ਆ, ਅਨੇਕਾਂ ਹੀ ਹੋਰ ਮੰਗਾਂ ਜਿਹੜੀਆਂ ਨੇ, ਦੋ ਸੌ ਰੁਪਈਆ ਜਜ਼ੀਆ ਟੈਕਸ ਦੀ ਗੱਲ ਆ ਜਾਂਦੀ ਆ, ਜਿਹੜੇ ਸਾਡੇ ਹਾਂ ਭੱਤੇ ਕੱਟੇ ਵੀ ਮੁੱਖ ਮੰਤਰੀ ਸਾਹਿਬ ਨੇ ਜਿੱਦਣ ਫਗਵਾੜੇ ਮੀਟਿੰਗ ਹੋਈ ਆ ਉਸ ਦਿਨ ਵਾਅਦਾ ਕੀਤਾ ਸੀ ਵੀ ਤੁਹਾਡੇ ਸਾਰੇ ਮਸਲੇ ਹੱਲ ਕਰਾਂਗੇ ਤੇ ਮੈਨੂੰ ਸਮਾਂ ਦਿਓ।
ਭੱਤੇ।
ਉਹਦੇ ਲਈ ਜਾਣੀ ਮੁਲਾਜ਼ਮਾਂ ਨੇ ਇੱਕ ਵਾਰ ਮੁੱਖ ਮੰਤਰੀ ਸਾਹਿਬ ਦੇ ਇਸ ਗੱਲ ਨਾਲ ਸਹਿਮਤ ਸਹਿਮਤੀ ਪ੍ਰਗਟਾਈ ਸੀ ਵੀ ਚਲੋ ਕੋਈ ਨਹੀਂ, ਤੁਸੀਂ ਸਮਾਂ ਲੈ ਲਓ। ਪੱਚੀ ਤਰੀਕ ਨੂੰ ਉਹਨਾਂ ਨੇ ਪੰਜਾਬ ਭਵਨ ਦੇ ਵਿੱਚ ਪੰਜਾਬ ਮੁਲਾਜ਼ਮ ਤੇ ਪੈਨਸ਼ਨਰ ਸਾਂਝਾ ਫਰੰਟ ਨੂੰ ਜਿਹੜੀ ਮੀਟਿੰਗ ਦਿੱਤੀ ਆ, ਉਸ ਮੀਟਿੰਗ ਦੇ ਵਿੱਚ ਉਹ ਕੀ ਨਿਬੜਦਾ ਉਹ ਪੱਚੀ ਤਰੀਕ ਨੂੰ ਹੀ ਅਸਲ ਵਿੱਚ ਤਾਂ ਅੰਦਾਜ਼ਾ ਲਾਇਆ ਜਾ ਸਕਦਾ। ਪਰ ਇੱਕ ਗੱਲ ਤਾਂ ਸਾਫ਼ ਆ ਬਈ ਸਰਕਾਰਾਂ ਦੇ ਏਜੰਡੇ ਦੇ ਉੱਤੇ ਇਕੱਲੇ ਪੰਜਾਬ ਤੋਂ ਵੀ ਜੇ ਗੱਲ ਨਾ ਕਰੀਏ, ਪੂਰੇ ਦੇ ਪੂਰੇ ਦੇਸ਼ ਦੇ ਵਿੱਚ ਹੀ ਸਰਕਾਰਾਂ ਦੇ ਏਜੰਡੇ ਤੇ ਕਰਮਚਾਰੀ ਕਿਤੇ, ਮੁਲਾਜ਼ਮ ਕਿਤੇ ਹੈ ਨਹੀਂ। ਸੋ ਇਸ ਕਰਕੇ ਜੇ ਕੋਈ ਮਸਲੇ ਹੱਲ ਹੋਣੇ ਆ ਉਹ ਤਾਂ ਮੁਲਾਜ਼ਮਾਂ ਦੇ ਆਪਣੇ ਦਬਾਅ ਸਦਕਾ ਹੀ ਹੱਲ ਹੋਣੇ ਆ। ਪਰ ਕਿਉਂਕਿ ਬਹੁਤ ਲੰਬੇ ਸਮੇਂ ਬਾਅਦ ਮੁੱਖ ਮੰਤਰੀ ਨੇ ਆਪਦਾ ਇਹ ਵਾਅਦਾ ਨਿਭਾਇਆ ਵੀ ਮੈਂ ਜਥੇਬੰਦੀ ਨਾਲ ਮੀਟਿੰਗ ਕਰੂੰਗਾ, ਜੇ ਉਹ ਮੀਟਿੰਗ ਵਿੱਚ ਆ ਜਾਂਦੇ ਆ, ਸ਼ਾਮਲ ਹੋ ਜਾਂਦੇ ਆ, ਤੇ ਉਹ ਮੁਲਾਜ਼ਮਾਂ ਦੀਆਂ ਮੁਸ਼ਕਲਾਂ ਨੂੰ ਜੇ ਜਾਣੀ ਦੀ ਮਹਿਸੂਸ ਕਰਨਗੇ ਤਾਂ ਉਹ ਲਾਜ਼ਮੀ ਤੌਰ ਤੇ ਹੱਲ ਕਰਨ ਵੱਲ ਨੂੰ ਵਧਣਗੇ। ਜੇ ਉਹ ਹੱਲ ਕਰਨ ਵੱਲ ਨੂੰ ਨਹੀਂ ਵਧਣਗੇ ਤਾਂ ਅਜੇ ਤਿੰਨ ਜਾਂ ਤਿੰਨ ਜਿਮਨੀ ਚੋਣਾਂ ਬਾਕੀ ਰਹਿੰਦੀਆਂ ਨੇ ਤੇ ਮੁਲਾਜ਼ਮ ਫਿਰ ਆਪਣੇ ਸੰਘਰਸ਼ ਦੇ ਰਾਹ ਜਿਹੜੇ ਆਪਣੇ ਸੰਘਰਸ਼ ਦੇ ਝੰਡੇ ਉਧਰ ਨੂੰ ਵਧਾਉਣਗੇ। ਤੇ ਮੁਲਾਜ਼ਮਾਂ ਨੇ ਹਮੇਸ਼ਾ ਹੀ ਇਹ ਕੀਤਾ ਵੀ ਜਿੱਥੇ ਵੀ ਕਿਤੇ ਸਰਕਾਰ ਨੇ ਮੁਲਾਜ਼ਮਾਂ ਦੀ ਅਣਦੇਖੀ ਕੀਤੀ ਆ ਤੇ ਸੰਘਰਸ਼ ਦੇ ਵਿੱਚ ਪੈ ਕੇ ਉਹਨਾਂ ਨੇ ਆਪਦੀਆਂ ਮੰਗਾਂ ਹੱਲ ਕਰਵਾਈਆਂ ਨੇ ਤੇ ਇਸ ਵਾਰ ਵੀ ਕਰਵਾਉਣਗੇ।
ਪੱਚੀ ਤਰੀਕ ਨੂੰ ਕਿਹੜੀਆਂ ਮੀਟਿੰਗ, ਮੰਨ ਲਓ ਜਿਹੜੀ ਮੀਟਿੰਗ ਹੋਣੀ ਆ, ਕਿਹੜੀਆਂ ਮੰਗਾਂ, ਮੁੱਖ ਮੰਗਾਂ ਹੈ ਕੀ ਜੀ ਮੁਲਾਜ਼ਮਾਂ ਦੀਆਂ?
ਮੁਲਾਜ਼ਮਾਂ ਦੀਆਂ ਤਾਂ ਜੀ ਸਾਰੀਆਂ ਹੀ ਮੰਗਾਂ ਮੁੱਖ ਮੰਗਾਂ ਨੇ ਜਿਹੜੀਆਂ ਪਈਆਂ ਨੇ। ਖਾਸ ਕਰਕੇ ਜਿਹੜੀਆਂ ਸਾਂਝੇ ਫਰੰਟ ਦੀ ਜੇ ਗੱਲ ਕਰਨੀ ਹੋਵੇ, ਉਹਦੇ 'ਚ ਕੱਚੇ ਕਾਮਿਆਂ ਨੂੰ ਪੱਕੇ ਕਰਨ ਦੀ ਮੰਗ ਪਈ ਹੈ ਜੀ। ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰਨ ਦੀ ਮੰਗ ਹੈ ਜਿਹੜੀ ਉਹ ਉਸੇ ਤਰ੍ਹਾਂ ਖੜ੍ਹੀ ਆ। ਇਸੇ ਤਰ੍ਹਾਂ ਪੈਨਸ਼ਨਰਾਂ ਦੇ ਉੱਤੇ ਦੋ ਪੁਆਇੰਟ ਉਣਾਹਠ ਦਾ ਗੁਣਾਂਕ ਲਾਗੂ ਕਰਨ ਦੀ ਮੰਗ ਉਹ ਉਸੇ ਤਰ੍ਹਾਂ ਪਈ ਆ। ਜਿਹੜੇ ਨਵੇਂ ਭਰਤੀ ਹੋਏ ਮੁਲਾਜ਼ਮ ਨੇ ਉਹਨਾਂ ਦੇ ਉੱਤੇ ਕੇਂਦਰੀ ਸਕੇਲ ਜਿਹੜਾ ਉਹ ਲਾਗੂ ਕਰਨ ਦੀ ਮੰਗ ਹੋਈ ਆ। ਅਨੇਕਾਂ ਹੀ ਮੰਗਾਂ ਹੋਰ ਹੈਗੀਆਂ ਨੇ ਜਿਹੜੀਆਂ, ਜਿਹਦੇ ਵਿੱਚ ਡੀਏ ਦੇ ਬਕਾਏ ਦੀ ਗੱਲ ਆ ਜਾਂਦੀ ਆ, ਜਾਂ ਜਿਹੜੇ ਸਾਡੇ ਤਨਖ ਪੇ ਕਮਿਸ਼ਨ ਦੇ ਬਕਾਇਆਂ ਦੀ ਗੱਲ ਆ ਜਾਂਦੀ ਆ, ਪੇ ਕਮਿਸ਼ਨ ਦੀਆਂ ਸੋਧਾਂ ਦੀ ਗੱਲ ਆ ਜਾਂਦੀ ਆ, ਅਨੇਕਾਂ ਹੀ ਹੋਰ ਮੰਗਾਂ ਜਿਹੜੀਆਂ ਨੇ, ਦੋ ਸੌ ਰੁਪਈਆ ਜਜ਼ੀਆ ਟੈਕਸ ਦੀ ਗੱਲ ਆ ਜਾਂਦੀ ਆ, ਜਿਹੜੇ ਸਾਡੇ ਹਾਂ ਭੱਤੇ ਕੱਟੇ ਵੀ ਮੁੱਖ ਮੰਤਰੀ ਸਾਹਿਬ ਨੇ ਜਿੱਦਣ ਫਗਵਾੜੇ ਮੀਟਿੰਗ ਹੋਈ ਆ ਉਸ ਦਿਨ ਵਾਅਦਾ ਕੀਤਾ ਸੀ ਵੀ ਤੁਹਾਡੇ ਸਾਰੇ ਮਸਲੇ ਹੱਲ ਕਰਾਂਗੇ ਤੇ ਮੈਨੂੰ ਸਮਾਂ ਦਿਓ।
ਭੱਤੇ।
ਉਹਦੇ ਲਈ ਜਾਣੀ ਮੁਲਾਜ਼ਮਾਂ ਨੇ ਇੱਕ ਵਾਰ ਮੁੱਖ ਮੰਤਰੀ ਸਾਹਿਬ ਦੇ ਇਸ ਗੱਲ ਨਾਲ ਸਹਿਮਤ ਸਹਿਮਤੀ ਪ੍ਰਗਟਾਈ ਸੀ ਵੀ ਚਲੋ ਕੋਈ ਨਹੀਂ, ਤੁਸੀਂ ਸਮਾਂ ਲੈ ਲਓ। ਪੱਚੀ ਤਰੀਕ ਨੂੰ ਉਹਨਾਂ ਨੇ ਪੰਜਾਬ ਭਵਨ ਦੇ ਵਿੱਚ ਪੰਜਾਬ ਮੁਲਾਜ਼ਮ ਤੇ ਪੈਨਸ਼ਨਰ ਸਾਂਝਾ ਫਰੰਟ ਨੂੰ ਜਿਹੜੀ ਮੀਟਿੰਗ ਦਿੱਤੀ ਆ, ਉਸ ਮੀਟਿੰਗ ਦੇ ਵਿੱਚ ਉਹ ਕੀ ਨਿਬੜਦਾ ਉਹ ਪੱਚੀ ਤਰੀਕ ਨੂੰ ਹੀ ਅਸਲ ਵਿੱਚ ਤਾਂ ਅੰਦਾਜ਼ਾ ਲਾਇਆ ਜਾ ਸਕਦਾ। ਪਰ ਇੱਕ ਗੱਲ ਤਾਂ ਸਾਫ਼ ਆ ਬਈ ਸਰਕਾਰਾਂ ਦੇ ਏਜੰਡੇ ਦੇ ਉੱਤੇ ਇਕੱਲੇ ਪੰਜਾਬ ਤੋਂ ਵੀ ਜੇ ਗੱਲ ਨਾ ਕਰੀਏ, ਪੂਰੇ ਦੇ ਪੂਰੇ ਦੇਸ਼ ਦੇ ਵਿੱਚ ਹੀ ਸਰਕਾਰਾਂ ਦੇ ਏਜੰਡੇ ਤੇ ਕਰਮਚਾਰੀ ਕਿਤੇ, ਮੁਲਾਜ਼ਮ ਕਿਤੇ ਹੈ ਨਹੀਂ। ਸੋ ਇਸ ਕਰਕੇ ਜੇ ਕੋਈ ਮਸਲੇ ਹੱਲ ਹੋਣੇ ਆ ਉਹ ਤਾਂ ਮੁਲਾਜ਼ਮਾਂ ਦੇ ਆਪਣੇ ਦਬਾਅ ਸਦਕਾ ਹੀ ਹੱਲ ਹੋਣੇ ਆ। ਪਰ ਕਿਉਂਕਿ ਬਹੁਤ ਲੰਬੇ ਸਮੇਂ ਬਾਅਦ ਮੁੱਖ ਮੰਤਰੀ ਨੇ ਆਪਦਾ ਇਹ ਵਾਅਦਾ ਨਿਭਾਇਆ ਵੀ ਮੈਂ ਜਥੇਬੰਦੀ ਨਾਲ ਮੀਟਿੰਗ ਕਰੂੰਗਾ, ਜੇ ਉਹ ਮੀਟਿੰਗ ਵਿੱਚ ਆ ਜਾਂਦੇ ਆ, ਸ਼ਾਮਲ ਹੋ ਜਾਂਦੇ ਆ, ਤੇ ਉਹ ਮੁਲਾਜ਼ਮਾਂ ਦੀਆਂ ਮੁਸ਼ਕਲਾਂ ਨੂੰ ਜੇ ਜਾਣੀ ਦੀ ਮਹਿਸੂਸ ਕਰਨਗੇ ਤਾਂ ਉਹ ਲਾਜ਼ਮੀ ਤੌਰ ਤੇ ਹੱਲ ਕਰਨ ਵੱਲ ਨੂੰ ਵਧਣਗੇ। ਜੇ ਉਹ ਹੱਲ ਕਰਨ ਵੱਲ ਨੂੰ ਨਹੀਂ ਵਧਣਗੇ ਤਾਂ ਅਜੇ ਤਿੰਨ ਜਾਂ ਤਿੰਨ ਜਿਮਨੀ ਚੋਣਾਂ ਬਾਕੀ ਰਹਿੰਦੀਆਂ ਨੇ ਤੇ ਮੁਲਾਜ਼ਮ ਫਿਰ ਆਪਣੇ ਸੰਘਰਸ਼ ਦੇ ਰਾਹ ਜਿਹੜੇ ਆਪਣੇ ਸੰਘਰਸ਼ ਦੇ ਝੰਡੇ ਉਧਰ ਨੂੰ ਵਧਾਉਣਗੇ। ਤੇ ਮੁਲਾਜ਼ਮਾਂ ਨੇ ਹਮੇਸ਼ਾ ਹੀ ਇਹ ਕੀਤਾ ਵੀ ਜਿੱਥੇ ਵੀ ਕਿਤੇ ਸਰਕਾਰ ਨੇ ਮੁਲਾਜ਼ਮਾਂ ਦੀ ਅਣਦੇਖੀ ਕੀਤੀ ਆ ਤੇ ਸੰਘਰਸ਼ ਦੇ ਵਿੱਚ ਪੈ ਕੇ ਉਹਨਾਂ ਨੇ ਆਪਦੀਆਂ ਮੰਗਾਂ ਹੱਲ ਕਰਵਾਈਆਂ ਨੇ ਤੇ ਇਸ ਵਾਰ ਵੀ ਕਰਵਾਉਣਗੇ।
ਪੱਚੀ ਤਰੀਕ ਨੂੰ ਕਿਹੜੀਆਂ ਮੀਟਿੰਗ, ਮੰਨ ਲਓ ਜਿਹੜੀ ਮੀਟਿੰਗ ਹੋਣੀ ਆ, ਕਿਹੜੀਆਂ ਮੰਗਾਂ, ਮੁੱਖ ਮੰਗਾਂ ਹੈ ਕੀ ਜੀ ਮੁਲਾਜ਼ਮਾਂ ਦੀਆਂ?
ਮੁਲਾਜ਼ਮਾਂ ਦੀਆਂ ਤਾਂ ਜੀ ਸਾਰੀਆਂ ਹੀ ਮੰਗਾਂ ਮੁੱਖ ਮੰਗਾਂ ਨੇ ਜਿਹੜੀਆਂ ਪਈਆਂ ਨੇ। ਖਾਸ ਕਰਕੇ ਜਿਹੜੀਆਂ ਸਾਂਝੇ ਫਰੰਟ ਦੀ ਜੇ ਗੱਲ ਕਰਨੀ ਹੋਵੇ, ਉਹਦੇ 'ਚ ਕੱਚੇ ਕਾਮਿਆਂ ਨੂੰ ਪੱਕੇ ਕਰਨ ਦੀ ਮੰਗ ਪਈ ਹੈ ਜੀ। ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰਨ ਦੀ ਮੰਗ ਹੈ ਜਿਹੜੀ ਉਹ ਉਸੇ ਤਰ੍ਹਾਂ ਖੜ੍ਹੀ ਆ। ਇਸੇ ਤਰ੍ਹਾਂ ਪੈਨਸ਼ਨਰਾਂ ਦੇ ਉੱਤੇ ਦੋ ਪੁਆਇੰਟ ਉਣਾਹਠ ਦਾ ਗੁਣਾਂਕ ਲਾਗੂ ਕਰਨ ਦੀ ਮੰਗ ਉਹ ਉਸੇ ਤਰ੍ਹਾਂ ਪਈ ਆ। ਜਿਹੜੇ ਨਵੇਂ ਭਰਤੀ ਹੋਏ ਮੁਲਾਜ਼ਮ ਨੇ ਉਹਨਾਂ ਦੇ ਉੱਤੇ ਕੇਂਦਰੀ ਸਕੇਲ ਜਿਹੜਾ ਉਹ ਲਾਗੂ ਕਰਨ ਦੀ ਮੰਗ ਹੋਈ ਆ। ਅਨੇਕਾਂ ਹੀ ਮੰਗਾਂ ਹੋਰ ਹੈਗੀਆਂ ਨੇ ਜਿਹੜੀਆਂ, ਜਿਹਦੇ ਵਿੱਚ ਡੀਏ ਦੇ ਬਕਾਏ ਦੀ ਗੱਲ ਆ ਜਾਂਦੀ ਆ, ਜਾਂ ਜਿਹੜੇ ਸਾਡੇ ਤਨਖ ਪੇ ਕਮਿਸ਼ਨ ਦੇ ਬਕਾਇਆਂ ਦੀ ਗੱਲ ਆ ਜਾਂਦੀ ਆ, ਪੇ ਕਮਿਸ਼ਨ ਦੀਆਂ ਸੋਧਾਂ ਦੀ ਗੱਲ ਆ ਜਾਂਦੀ ਆ, ਅਨੇਕਾਂ ਹੀ ਹੋਰ ਮੰਗਾਂ ਜਿਹੜੀਆਂ ਨੇ, ਦੋ ਸੌ ਰੁਪਈਆ ਜਜ਼ੀਆ ਟੈਕਸ ਦੀ ਗੱਲ ਆ ਜਾਂਦੀ ਆ, ਜਿਹੜੇ ਸਾਡੇ
ਭੱਤੇ।
ਤੇ।
ਹਾਂ, ਭੱਤੇ ਕੱਟੇ ਵੇ ਆ, ਉਹਨਾਂ ਦੀ ਗੱਲ ਆ ਜਾਂਦੀ ਆ। ਇਸ ਤੋਂ ਇਲਾਵਾ ਜਿਹੜੇ ਸਾਡੇ ਮਾਣ ਭੱਤਾ ਵਰਕਰ ਨੇ, ਉਹਨਾਂ ਦੇ ਘੱਟੋ ਘੱਟ ਉਜਰਤਾਂ ਲਾਗੂ ਕਰਨ ਦੀ ਮੰਗ ਆ ਜਾਂਦੀ ਆ। ਅਨੇ ਸਾਰੇ ਦੇ ਸਾਰੇ ਮਸਲੇ ਇੰਨ ਬਿੰਨ ਹੀ ਖੜੇ ਆ। ਤਕਰੀਬਨ ਢਾਈ ਸਾਲ ਦਾ ਸਮਾਂ ਬੀਤ ਜਾਣ ਦੇ ਬਾਅਦ ਆਮ ਆਦਮੀ ਦੀ ਜਿਹੜੀ ਸਰਕਾਰ ਆ, ਉਹਨੇ ਮੁਲਾਜ਼ਮਾਂ ਦਾ ਇੱਕ ਵੀ ਮਸਲਾ ਹੱਲ ਨਹੀਂ ਕੀਤਾ। ਸੋ ਉਹ ਤਾਂ ਇੰਨ ਬਿੰਨ ਸਾਰੀਆਂ ਖੜੀਆਂ ਹੀ ਨੇ ਜਿੰਨੀਆਂ ਵੀ ਮੰਗਾਂ ਹੈਗੀਆਂ ਨੇ। ਇਹਦੇ ਵੱਲ ਸਰਕਾਰ ਨੂੰ ਗੌਰ ਕਰਨੀ ਚਾਹੀਦੀ ਹੈ, ਨਹੀਂ ਫਿਰ ਮੁਲਾਜ਼ਮ ਸੜਕਾਂ ਤੇ ਉਤਰਨ ਲੱਗਿਆਂ ਦੇਰ ਥੋੜੀ ਲਾਉਣ।